ਸਾਡੀ ਤੇ ਚੜ੍ਹਦੀ ਕਲਾ ਰਹੀ ਹੈ। ਖੋਪੜੀ ਲਾਹੀ ਗਈ ਤਾਂ ਵੀ ਸਿੱਖ ਦੀ ਚੜ੍ਹਦੀ ਕਲਾ ਵਾ। ਰੋਜ਼ ਅਰਦਾਸ 'ਚ ਬਚਨ ਪੜ੍ਹਿਆ ਜਾਂਦਾ ਹੈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲਹਾਈਆਂ, ਤੇ ਅੱਜ ਦਾ ਇਤਿਹਾਸ ਕੀ ਆ? ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ। ਕਦੇ ਆਪਣੇ ਉਹਨਾਂ ਯੋਧਿਆਂ ਦਾ ਇਤਿਹਾਸ ਪੜ੍ਹ ਕੇ ਦੇਖ ਓਏ ਸੱਜਣਾ, ਤੈਨੂੰ ਮਹਿਸੂਸ ਹੋਵੇ ਕਿ ਹੱਦ ਹੋ ਗਈ, ਖੋਪਰੀ ਤੇ ਲਾਹ ਦਿੱਤੀ ਪਰ ਧਰਮ ਦਾ ਪੱਲਾ ਨਹੀਂ ਛੱਡਿਆਗਾ। ਬੰਦ ਬੰਦ ਤੇ ਉਹਨਾਂ ਨੇ ਕਟਵਾ ਲਿਆ ਪਰ ਪੱਲਾ ਨਹੀਂ ਛੱਡਿਆਗਾ। ਚਰਖੜੀ ਤੇ ਚਾੜ੍ਹਿਆ ਗਿਆ ਦੋਨਾਂ ਪਿਓ ਪੁੱਤਰਾਂ ਨੂੰ, ਪਰ ਉਹਨਾਂ ਨੇ ਸਿੱਖੀ ਦਾ ਪੱਲਾ ਨਹੀਂ ਛੱਡਿਆਗਾ। ਸਿੱਖੀ ਦਾ ਰੁਤਬਾ ਨਹੀਂ ਉਹਨਾਂ ਨੇ ਫਿੱਕਾ ਪੈਣ ਦਿੱਤਾਗਾ। ਆਪਣੇ ਆਪ ਨੂੰ ਇਹ ਕਬੂਲ ਕਰ ਲਿਆ ਕਿ ਅਸੀਂ ਉਸ ਘਰ ਦੇ ਵਾਰਸ ਹਾਂ ਜਿਸ ਘਰ 'ਚ ਬਚਨ ਲਿਖਿਆ ਹੈ। ਜਦੋਂ ਭਾਈ ਸ਼ਾਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਨੂੰ ਚਰਖੜੀ ਤੇ ਚਾੜ੍ਹਨ ਲੱਗੇ ਨਾ, ਤੇ ਯਕੀਨ ਕਰਕੇ ਜਾਣਿਓ, ਜ਼ਾਲਮ ਤੜਫਦਾ ਰਿਹਾ, ਤਰਲੇ ਕਰਦਾ ਰਿਹਾ, ਮਿੰਨਤਾਂ ਕਰਦਾ ਰਿਹਾ। ਕਹਿੰਦਾ, ਕਾਹਤੋਂ ਆਪਣੀ ਜ਼ਿੰਦਗੀ ਤੁਸੀਂ ਅੰਜਾਈ ਗਵਾਉਂਦੇ ਫਿਰਦੇ ਹੋ? ਵਾਰ-ਵਾਰ ਇਹ ਜ਼ਿੰਦਗੀ ਨਹੀਂ ਮਿਲਣੀਗੀ। ਤੇ ਰਤਨ ਸਿੰਘ ਭੰਗੂ ਦੇ ਲਫ਼ਜ਼ ਪਤਾ ਕੀ ਹੈ? ਉਹਨੇ ਆਖਿਆ, ਤੂੰ ਕਿਹੜੀ ਗੱਲ ਕਰਦਾ ਹੈ? ਸਾਡੇ ਗੁਰੂ ਨੇ ਆਪ ਸਾਡੇ ਵਾਸਤੇ ਆਪਣੀ ਕੁੱਲ ਕੁਰਬਾਨ ਕਰ ਦਿੱਤੀ, ਆਪਾ ਕੁਰਬਾਨ ਕਰ ਦਿੱਤਾ। ਵਾਰ-ਵਾਰ ਤੜਫਦਾ ਰਿਹਾ, ਵਾਰ-ਵਾਰ ਜ਼ਾਲਮ ਮਿੰਨਤਾਂ ਕਰਦਾ ਰਿਹਾ। ਇੱਥੇ ਉਲਟ ਹੋਇਆ, ਸਿੱਖਾਂ ਨੇ ਮਿੰਨਤਾਂ ਨਹੀਂ ਕੀਤੀਆਂ ਗੀਆਂ ਜੀ। ਖਿਆਲ ਕਰਿਓ, ਕਦੇ ਸਿੱਖਾਂ ਨੇ ਹੱਥ ਨਹੀਂ ਜੋੜ ਕੇ ਆਖਿਆ ਵੀ ਨਾ ਜੀ, ਸਾਨੂੰ ਤੁਸੀਂ ਸ਼ਹੀਦ ਨਾ ਕਰੋ। ਜ਼ਾਲਮ ਵਾਰ-ਵਾਰ ਹੱਥ ਜੋੜ ਕੇ ਕਹਿੰਦਾ ਰਿਹਾ, ਕਾਹਤੋਂ ਜ਼ਿੰਦਗੀ ਤੁਸੀਂ ਅੰਜਾਈ ਗਵਾਉਣੇ ਹੋ? ਅਸੀਂ ਤਾਰੂ ਸਿੰਘ ਨੂੰ ਵੀ ਸ਼ਹੀਦ ਕਰ ਦਿੱਤਾ ਵਾ, ਅਸੀਂ ਬੰਦ-ਬੰਦ ਵੀ ਤੁਹਾਡੇ ਕੱਟੇ ਆ, ਤੁਸੀਂ ਈਨ ਕਿਉਂ ਨਹੀਂ ਕਬੂਲ ਕਰਦੇ? ਤੇ ਭਾਈ ਸ਼ਾਹਬਾਜ਼ ਸਿੰਘ ਤੇ ਸ਼ਾਬੇਗ ਸਿੰਘ ਦੇ ਲਫ਼ਜ਼ ਪਤਾ ਕੀ ਸਨ? ਅਸੀਂ ਉਸ ਘਰ ਦੇ ਵਾਰਸ ਹੈ ਜਿਸ ਘਰ ਵਿੱਚ ਇਹ ਬਚਨ ਲਿਖਿਆ ਜਾਂਦਾ ਹੈ, ਪਹਿਲਾਂ ਮਰਨ ਕਬੂਲਾ। ਲਵਾਓ ਸਾਰੇ ਹਾਜ਼ਰੀ ਜੀ। ਪਹਿਲਾਂ ਮਰਨ ਕਬੂਲਾ, ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਅਸੀਂ ਉਸ ਘਰ ਦੇ ਵਾਰਸ ਹੈ ਜਿੱਥੇ ਬਚਨ ਸਾਡੀ ਤਖਤੀ ਤੇ ਲਿਖੇ ਗਏ ਹੈ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤਾ, ਪੁਰਜਾ ਪੁਰਜਾ ਕਟ ਮਰੈ, ਕਬਹੂੰ ਨਾ ਛਾਡੈ ਖੇਤਾ। ਮੈਂ ਕਹਿੰਦਾ ਆਪਸ 'ਚ ਕਿੰਨੀ ਸਾਂਝ ਹੋਏਗੀ। ਇਤਿਹਾਸ 'ਚ ਇਹ ਵੀ ਜ਼ਿਕਰ ਆਉਂਦਾ ਹੈ ਕਿ ਦੋਨਾਂ ਪਿਓ ਪੁੱਤਰਾਂ ਨੂੰ ਅਲੱਗ ਕਰਕੇ ਨਾ, ਅਲੱਗ ਕਰਕੇ, ਭਾਈ ਸ਼ਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਨੂੰ ਅਲੱਗ ਕਰਕੇ ਜ਼ਾਲਮ ਵੱਲੋਂ ਇੱਕ ਨਾ ਪੈਂਤੜਾ ਖੇਲਿਆ ਗਿਆ।
ਸ਼ਬੇਗ ਸਿੰਘ ਨੂੰ ਕਹਿੰਦਾ ਹੈ ਕਿ ਤੇਰਾ ਪੁੱਤਰ ਮੰਨ ਗਿਆ ਵਾ, ਤੇ ਸ਼ਾਹਬਾਜ਼ ਸਿੰਘ ਨੂੰ ਅਲੱਗ ਜਾ ਕੇ ਕਹਿੰਦਾ ਤੇਰਾ ਪਿਓ ਮੰਨ ਗਿਆ ਵਾ। ਕਹਿੰਦਾ ਕਾਹਦੇ ਲਈ? ਉਹ ਕਹਿੰਦਾ ਮੈਂ ਸਿੱਖੀ ਛੱਡ ਦੇਣੀ ਹੈ। ਤੇ ਦੋਨਾਂ ਦੇ ਲਫ਼ਜ਼ ਪਤਾ ਕੀ ਸੀਗਾ? ਮੋਏ ਮਰਨੇ ਕਾ ਚਾਉ ਹੈ, ਬੋਲੋ ਜੀ, ਮਰੂੰ ਤਾਂ ਹਰ ਕੈ ਦਵਾਰ। ਸਾਨੂੰ ਤੇ ਮਰਨ ਦਾ ਚਾਅ ਹੀ ਇੰਨਾ ਵਾ। ਭਾਈ ਸ਼ਬੇਗ ਸਿੰਘ ਕਹਿੰਦਾ ਮੈਨੂੰ ਪੂਰਨ ਭਰੋਸਾ ਹੈ ਆਪਣੇ ਪੁੱਤ ਤੇ, ਉਹ ਸ਼ਹੀਦੀ ਤਾਂ ਪਾ ਸਕਦਾ, ਪਰ ਯਕੀਨ ਕਰਕੇ ਜਾਣ ਵੈਰੀਆ, ਓਏ ਪਾਪੀਆ, ਉਹ ਸਿੱਖੀ ਨਹੀਂ ਜੇ ਛੱਡ ਸਕਦਾਗਾ। ਮੈਂ ਇੱਕ ਗੱਲ ਬੜੀ ਪਿਆਰੀ ਪੜ੍ਹੀ ਸੀਗੀ, ਕਹਿ ਕੇ ਖਿਮਾ ਮੰਗਣ ਲੱਗਿਆ ਕਿਉਂਕਿ ਮੇਰਾ ਦਿਲ ਕਰਦਾ ਸੀਗਾ ਅੱਜ ਭਾਈ ਸ਼ਬੇਗ ਸਿੰਘ ਤੇ ਭਾਈ ਸ਼ਹਿਬਾਜ਼ ਸਿੰਘ ਦਾ ਸ਼ਹੀਦੀ ਦਿਹਾੜਾ, ਆਪਾਂ ਦੋ ਸ਼ਬਦ ਉਹਨਾਂ ਲਈ ਕੁਝ ਬੋਲ ਸਕੀਏ, ਉਹਨਾਂ ਯੋਧਿਆਂ ਲਈ। ਉਹਨਾਂ ਨੇ ਸਾਡੇ ਲਈ ਸ਼ਹੀਦੀ ਦੇ ਦਿੱਤੀ ਹੈ, ਕੌਮ ਲਈ ਕੁਰਬਾਨੀ ਕਰ ਦਿੱਤੀ ਹੈ। ਸਾਡਾ ਫਰਜ਼ ਇੰਨਾ ਬਣਦਾ ਹੈ ਕਿ ਅਸੀਂ ਉਹਨਾਂ ਦੀ ਯਾਦ ਵਿੱਚ ਜੁੜ ਸਕੀਏ। ਕਿਸੇ ਨੇ ਬੜਾ ਖੂਬਸੂਰਤ ਕਰਕੇ ਲਿਖਿਆ, ਉਹ ਕਹਿੰਦਾ ਸਾਡੇ ਸਮਾਜ ਦੇ ਵਿੱਚ, ਇੱਧਰਲਾ ਮੈਨੂੰ ਪਤਾ ਨਹੀਂ, ਪਰ ਆਪਣੇ ਪੰਜਾਬ ਵਿੱਚ ਇਹ ਗੱਲ ਹੈ, ਅੱਜ ਵੀ ਹੈ, ਸਿਆਣੇ ਪੁਰਸ਼ ਬੈਠੇ ਹੈ, ਤੁਹਾਨੂੰ ਪਤਾ ਹੋਏਗਾ ਕਿ ਪੰਜਾਬ ਦੇ ਵਿੱਚ ਜਦੋਂ ਇੱਕ ਲਾੜਾ ਲਾੜੀ ਨੂੰ ਵਿਆਹੁਣ ਵਾਸਤੇ ਜਾਂਦਾ ਹੈ ਕਿ ਉਹਦੇ ਨਾਲ ਦੋਸਤ ਮਿੱਤਰ ਭੈਣ ਭਰਾ ਇਕੱਠੇ ਹੋ ਕੇ ਉਹਦੀ ਨਹਾਈ ਧੋਈ ਕਰਵਾਉਂਦੇ ਆ, ਨਵਾਇਆ ਜਾਂਦਾ ਉਹਨੂੰ। ਤੇ ਨਵਾਉਣ ਤੋਂ ਪਹਿਲਾਂ ਉਹਦੇ ਨਾ ਸਰੀਰ ਤੇ ਵਟਣਾ ਮਲਦੇ ਆ। ਵਿਆਖਿਆ ਮੈਂ ਵਟਣੇ ਦੀ ਨਹੀਂ ਕਰ ਰਿਹਾਗਾ, ਵਿਆਖਿਆ ਮੈਂ ਲਾੜੇ ਦੀ ਨਹੀਂ ਕਰ ਰਿਹਾਗਾ, ਵਿਆਖਿਆ ਮੈਂ ਪਤਾ ਕਿਹੜੀ ਕਰਨ ਲੱਗਿਆ? ਭਾਈ ਸ਼ਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਦੀ। ਉਹਨੇ ਬੜਾ ਪਿਆਰਾ ਲਿਖਿਆ ਕਿਸੇ ਵਿਦਵਾਨ ਨੇ, ਕਹਿੰਦਾ ਉਹ ਸਰੀਰ ਤੇ ਵਟਣਾ ਲਾਉਂਦੇ ਆ, ਪਰ ਉਹ ਸਰੀਰ ਤੇ ਵਟਣਾ ਓਨਾ ਚਿਕਰ ਕਾਇਮ ਆ ਜਿੰਨਾ ਚਿਕਰ ਉਹਦੇ ਤੇ ਪਾਣੀ ਨਹੀਂ ਲੱਗ ਰਿਹਾਗਾ। ਜਦੋਂ ਉਹ ਵਟਣੇ ਦੇ ਉੱਪਰ ਪਾਣੀ ਡੋਲਿਆ ਗਿਆ, ਉਹਦੇ ਸਰੀਰ ਤੇ ਪਾਣੀ ਡੋਲਿਆ ਗਿਆ, ਉਹ ਵਟਣਾ ਲਹਿ ਜਾਣਾ ਵਾ, ਉਹ ਵਟਣਾ ਲਹਿ ਜਾਣਾ ਵਾ। ਤੇ ਕਿਸੇ ਨੇ ਆਖਿਆ ਵਿਆਖਿਆ ਕਾਹਦੀ ਕਰਨਾ ਚਾਹੁੰਦਾ ਤੂੰ? ਕਹਿੰਦਾ ਵਿਆਖਿਆ ਮੈਂ ਇਹ ਕਰਨੀ ਚਾਹੁੰਦਾ ਵਾਂ, ਉਹ ਸਰੀਰ ਤੇ ਲੱਗੇ ਹੋਏ ਵਟਣੇ ਤਾਂ ਯਾਦ ਰੱਖਿਓ ਲਹਿ ਜਾਂਦੇ ਐ, ਪਰ ਇਸ ਸਰੀਰ ਦੇ ਉੱਪਰ ਸ਼ਹੀਦੀ ਦੇ ਲੱਗੇ ਹੋਏ ਵਟਣੇ ਦੁਨੀਆ ਦੀ ਕੋਈ ਚਰਖੀ, ਦੁਨੀਆ ਦਾ ਕੋਈ ਆਰਾ ਖਤਮ ਨਹੀਂ ਕਰ ਸਕਦਾਗਾ। ਅੱਜ ਉਹਨਾਂ ਯੋਧਿਆਂ ਦੀ ਸ਼ਹੀਦੀ ਦਿਹਾੜਾ ਵਾ ਜਿਨ੍ਹਾਂ ਨੇ ਆਪਾ ਕੁਰਬਾਨ ਗੁਰੂ ਲਈ ਕਰ ਦਿੱਤਾ। ਫਿਰ ਬੇਨਤੀ ਕਰਾਂਗਾ।